ਨਮਸਕਾਰ ਦੋਸਤੋ ਨਰਮੇਸ਼ਾ ਬਾਇੰਡਿੰਗ ਨਿਊਜ਼ ਕੋਰਪ ਪੰਜਾਬ ਅੱਜ ਤੁਸੀਂ ਦੇਖਿਆ ਕਿ ਸਪੀਕਰ ਕਲਤਾਰ ਸਿੰਘ ਸੰਧਵਾ ਜੀ ਨੇ ਪਰਮਲ ਝੋਨੇ ਦੀ ਖਰੀਦ ਜਿਹੜੀ ਸ਼ੁਰੂ ਕਰਾਈ ਹੈ ਔਰ ਉਹਨਾਂ ਨੇ ਕਿਹਾ ਕਿ ਕੋਈ ਵੀ ਮੰਡੀ ਦੇ ਵਿੱਚ ਨਾ ਕਿਸਾਨ ਨੂੰ ਨਾ ਆਰਟੀਏ ਨੂੰ ਨਾ ਲੇਬਰ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਆਊਗੀ ਔਰ ਜਿਹੜਾ ਝੋਨਾ ਹੈ ਉਹ 17% ਨਮੀ ਵਾਲਾ ਸੁਕਾ ਕੇ ਹੀ ਲਿਆਇਆ ਦਾ ਜਾਵੇ ਤਾਂ ਕਿ ਜਿਹੜੀ ਖਰੀਦ ਹੈ ਉਹ ਨਾਲ ਦੀ ਨਾਲ ਹੋ ਸਕੇ ਔਰ ਉਹਦੀ ਲਿਫਟਿੰਗ ਵੀ ਜਿਹੜੀ ਨਾਲ ਦੀ ਨਾਲ ਹੋ ਸਕੇ ਤਾਂ ਕਿ ਮੰਡੀ ਦੇ ਵਿੱਚ ਰਸ਼ ਨਾ ਪਵੇ

ਆਜੋ ਆਜੋ ਬਾਹਰ ਦੇਖ ਦੇਖੋ ਬ੍ਰਦਰ ਦੇਖੋ ਆਗੇ ਤੋਂ ਆਓ ਜੀ ਬਹੁਜੀ ਆਓ ਕੱਟੀਆਂ ਰਾਜਾ ਹਲੈਲੂਇਆ ਚਲੋ ਬੋਲੇ ਜੋ ਨਿਹਾਲ ਸੇਵਾ ਆਓ ਬੋਲਾਈ ਵੀ ਯਾ ਬਾਤ ਕਿਹਾ ਕੇ ਕੈਮਰਾ ਉੱਪਰ ਹੈ ਆਪੇ ਉਸ ਨੂੰ

ਭਾਈ ਇੱਕ ਸਪੀਕਰ ਸਾਹ ਨੂੰ ਵੀ ਗਾਉਂ ਤਣਚਾਰ ਲੱਡੂ ਇੱਕ ਰਾਮ ਸਿੰਘ ਸਾਹ ਨੂੰ ਵੀ ਗਾਓ ਰਾਮ ਸਿੰਘ ਸਾਹ ਨੂੰ ਵੀ ਗਾਓ ਉਹ ਜੀ ਰਾਮ ਸਿੰਘ ਨੂੰ ਗਾਓ ਸਪੀਕਰ ਸਾਹ ਨੂੰ ਗਾਓ ਉਹ ਦਾਵਾ ਮੇਰਾ ਹੈ ਤੇ ਨੰਬਰ ਇਹਨਾਂ ਬਾਈਨਾ ਅੱਲਾਹ ਸੱਤਿਆ ਪਰਮ ਭਗਵਾਨ ਉਹ ਵੀ ਆ ਜਾਗਰਾ ਕੋਈ ਵਾਦਵਾ ਜਿਹੜੀ ਸੇਵਾ ਕਰ ਦਿੱਤੀ ਆ ਜਿੰਦਰ ਲੱਗੇ ਅਸੀਂ ਵਾਦਵਾ ਦਾ ਸੇਵਾ ਕਰੀਏ ਸਾਰੇ ਸੁਪੀ ਰਹਿਣ ਬਹੁਤ ਧੰਨਵਾਦ ਵਾਹਿਗੁਰੂ ਦੀ ਕਾਰਨਾਮਾ ਵਾਹਿਗੁਰੂ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਵਾਹਿਗੁਰੂ ਥੈਂਕ ਯੂ ਥੈਂਕ ਯੂ ਅੱਜ ਕੀ ਇਹ ਤਾਂ ਪਹਿਲਾਂ ਚੱਪਲ ਕਰਮੋ ਕੇ ਦਿੱਤਾ ਸੀ ਜਿਵੇਂ ਚਿੱਠੀ ਆ ਗਈ ਸੀ ਪਰ ਉਹ ਕਿੱਥੀ ਰਹੀ ਗੱਲ ਹੀ ਹੋਰ ਕੁੱਝ ਨੇ ਆਪਾਂ ਆਪ ਕਰਾਂਗੇ ਸਕਤਾਰਿਆ ਸਰ ਕੀ ਕਹਿਣਾ ਹੈ ਉਹ ਕੇਵਲ ਜੇ ਪ੍ਰਬੰਧ ਕੀਤੇ ਗਏ ਪੰਜਾਬ ਸਰਕਾਰ ਆ ਪੰਜਾਬ ਸਰਕਾਰ ਕਿਸਾਨ ਨਗੂਦ ਕਾਰੋਬਾਰੀ ਦੁਕਾਨਦਾਰ ਸਾਰਿਆਂ ਦੇ ਲਈ ਅੰਬੇਸ਼ਾ ਉਹਨਾਂ ਦੀ ਸੇਵਾ ਲਈ ਬਚਪੰਦਾ ਹੈ ਅਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨੀ ਜਿਹੜੇ ਸਾਡੇ ਕਮਿਸ਼ਨ ਅਜੈਂਸੀ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਅਸੀਂ ਵੀ ਅੱਜ ਜਿਹੜਾ ਇਹ ਪ੍ਰਬੰਧ ਜਿਹੜਾ ਸ਼ੁਰੂ ਕੀਤੀ ਹੈ ਉਗਠਨ ਕੀਤਾ ਹੈ ਦਾ ਬੋਲੀ ਦਾ ਚੋਂਦੀ ਬੋਲੀ ਦਾ ਉਸ ਤੋਂ ਪਹਿਲਾਂ ਸਾਡੇ ਜਿਹੜੇ ਮੰਡੀ ਦੇ ਪ੍ਰਧਾਨ ਨੇ ਸ਼ੈਲਰ ਐਸੋਸੀਏਸ਼ਨ ਦੇ ਕੋਲ ਆਨ ਨੇ ਔਰ ਮਾਰਕੀਟਿੰਗ ਮਟੀਰੀਅਲ ਨਾਲ ਆਪਣੇ ਸਾਡੇ ਆਪਸ ਦਾ ਬਾਨਾ ਨਾਲ ਨਾਲ ਜੁੜ ਕੇ ਇਤੋਂ ਦੇ ਪ੍ਰਬੰਧ ਦਾ ਜਾਜਾ ਲਿਆ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਸ ਤਰ੍ਹਾਂ ਦੀ ਸੂਚਿਤ ਨਹੀਂ ਹੋਏਗੀ ਜਿਹੜੀ ਇੱਥੇ ਨਾ ਹੋਵੇ ਸਾਰੀਆਂ ਸੂਚ ਤਾਂ ਇਸ ਮੰਡੀ ਦੇ ਵਿੱਚ ਜੀ ਸਾਡੇ ਕਿਸਾਨਾਂ ਨੂੰ ਵੈਦੂਰਾ ਔਰ ਟੋਲਿਆਂ ਔਰ ਛੀਆਂ ਦੇਵਾਂਗੇ ਔਰ ਕੋਈ ਗਮਾਰਦਰ ਕੀ ਜਿਹੜੀ ਇਹ ਫਰੀਰ ਹੈ ਉਹਦੇ ਦੀ ਬਚਨ ਬੱਤ ਲਿਫਟਿੰਗ ਹੱਡ ਸਬੰਧ ਵਿੱਚ ਜੋ ਦਿੱਕਤਾਂ ਆਉਂਦੀਆਂ ਉਹ ਉਸ ਬਾਰੇ ਟਿੱਕਣਾ ਚਾਹੁੰਦੇ ਪਿਛਲੇ ਸਾਲ ਸਾਰੇ ਪੰਜਾਬ ਚ ਦਿੱਕਤ ਸੀ ਲੇਕਿਨ ਕੋੜ ਕੋੜੇ ਕੋਈ ਦਿੱਕਤ ਨਹੀਂ ਆਈ ਤੇ ਅੱਜ ਕਿਤੇ ਕਿਤੇ ਦਿੱਕਤ ਹੀ ਨਹੀਂ ਸੋ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ ਇਸ ਵਾਰ ਇਸ ਵਾਰ ਫਰੀਰ ਪਿਛਲੇ ਸਾਲ ਤੋਂ ਪਹਿਲਾਂ ਹੋ ਰਹੀ ਹੈ ਹਾਂ ਫਰੀਰ ਪਿਛਲੇ ਸਾਲ ਤੋਂ ਪਹਿਲਾਂ ਹੋ ਰਹੀ ਸੋ ਤੁਹਾਨੂੰ ਵਿੰਡੋ ਵੱਧ ਮਿਲੂਗੀ ਹੁਣ ਸੋ ਹੁਣ ਜ਼ਿਆਦਾ ਸਮੂਥ ਹੋਏਗਾ ਜਿਹੜਾ ਇਹ ਠੀਕ ਹੋਊਗਾ ਔਰ ਸਰ ਅੱਜ ਝੋਨੇ ਦੀ ਫਸਲ ਫਕਰਾ ਦਿੱਤੀ ਜਾ ਰਹੀ ਹੈ ਸਰ ਅੱਜ ਝੋਨੇ ਦੀ ਫਸਲ ਦੀ ਸਰਕਾਰੀ ਖਰੀਦ ਦਾ ਮੂਦੂ ਕੀਤਾ ਗਿਆ ਸਪੀਕਰ ਸਾਹਿਬ ਵੱਲੋਂ ਕੀ ਕਹਿਣਾ ਸਰ ਅੱਜ ਸਪੀਕਰ ਸਾਹਿਬ ਵੱਲੋਂ ਆਪਣੇ ਕਰਕਮਲਾ ਨਾਲ ਜਿਹੜਾ ਸਰਕਾਰੀ ਖਰੀਦ ਝੋਨੇ ਦੀ ਸ਼ੁਰੂ ਕਰਵਾ ਦਿੱਤੀ ਗਈ ਹੈ ਤੇ ਜੰਨੇ ਵੀ ਜਿਹੜੇ ਇੱਥੇ ਫਸਲਾਂ ਜਾਈ ਸੀ ਉਹ ਸਾਰੀ ਦੀ ਵਿਕਰੀ ਹੋ ਚੁੱਕੀ ਹੈ ਅਤੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ ਇਹ ਝੋਨਾ ਸਤ੍ਹਾ ਕੇ ਮੰਡੀ ਜਿਲੇ ਆਏ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੋਈ ਤੇ ਨਾਲ ਦੀ ਨਾਲ ਚੁਕਾਇਆ ਗਿਆ ਇਹ ਝੋਨੇ ਦੀ ਜਿਹੜੀ ਪੇਮੈਂਟ ਉਹ 48 ਘੰਟਿਆਂ ਦੇ ਅੰਦਰ ਅੰਦਰ ਜਿਹੜੀ ਉਹ ਹੋ ਜਾਂਦੀ ਹੈ ਤੇ ਜਿਹੜਾ ਇਹਦੀ ਲਿਫਟਿੰਗ ਹੈ ਉਹ 72 ਘੰਟਿਆਂ ਦੇ ਵਿੱਚ ਕਰਾ ਦਿੱਤੀ ਜਾਊਗੀ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਕਿ ਝੁਰਨਾ ਸਕਾ ਕੇ ਹੀ ਵੱਡੀ ਚਲੇ ਕੇ ਅੱਜ ਜਾਵੇ ਤੇ ਜਿਹੜਾ ਬਾਸਮਤੀ ਦੀ ਖਰੀਦ ਹੈ ਉਹ ਤਕਰੀਬਨ 20 ਦਿਨ ਤੋਂ ਜਿਹੜਾ ਸਾਡੇ ਚੱਲ ਰਹੀ ਹੈ ਜਿਦੇ ਵਿੱਚ 132000 ਘਟਾਇਆ ਸਿਰੇ ਪਹੁੰਚ ਚੁੱਕਾ ਹੈ ਜੋ ਕਿ ਸਾਰਾ ਪਰਚੇਜ ਹੋ ਚੁੱਕਾ ਹੈ ਤੇ ਲਿਫਟਿੰਗ ਵੀ ਹੋ ਚੁੱਕੀ ਹੈ ਸਰ ਪ੍ਰਬੰਧਕੀ ਜੇ ਮੰਡੀ ਦੇ ਵਿੱਚ ਖਰੀਦ ਦੇ ਪ੍ਰਬੰਧ ਸਾਰੇ ਮੁਕੰਮਲ ਹੈ ਜੀ ਲਾਈਟਿੰਗ ਦਾ ਸਫਾਈ ਦਾ ਕੀ ਗੁਰਵਾਨਾ ਜੀ ਪੂਰੀ ਲਾਈਟਾਂ ਜਿਹੜੀਆਂ ਸਭੇ ਇੱਥੇ ਜਿਹੜਾ ਮੇਨ ਜਾੜ ਦੇ ਵਿੱਚ ਪੱਕੀਆਂ ਲੱਗੀਆਂ ਹੋਈਆਂ ਸਾਰੀਆਂ ਨੂੰ ਜਿਹੜਾ ਚੈੱਕ ਕਰਕੇ ਚਾਲੂ ਹਲਤ ਦੇ ਵਿੱਚ ਕਰਵਾ ਦਿੱਤਾ ਗਿਆ ਜਿਹੜਾ ਸਫਾਈ ਦਾ ਪ੍ਰਬੰਧ ਹੈ ਉਹ ਵੀ ਮੁਕੰਮਲ ਹੋ ਗਿਆ ਜਿਹੜੇ ਵਾਸ਼ਰੂਮ ਹੈ ਉਹਨਾਂ ਦੇ ਉੱਤੇ ਵੀ ਜਿਹੜੀ ਡਿਊਟੀ ਲਗਾ ਦਿੱਤੀ ਗਈ ਹੈ ਜੋ ਸੋਭਾ ਸ਼ਾਮ ਦੋਨੋਂ ਟਾਈਮ ਸਾਫ ਕਰ ਦਿੱਤੇ ਜਾਂਦੇ 100 ਨੰਬਰ ਦੀ ਬੈਕ ਸਾਈਡ ਤੇ ਲਾਈਟਾਂ ਦਾ ਪ੍ਰਬੰਧ ਉਸ ਖਾਸਾ ਉਹ ਲੱਗਦਾ ਉਹ ਕਹਰੇ ਸੀ ਕਿ ਲੱਗ ਰਹੀਆਂ ਨਵੀਆਂ ਕਦੋਂ ਤੱਕ ਲੱਗ ਜਾਣਗੀਆਂ ਜਿੱਥੇ ਵੀ ਕੋਈ ਘਾਟ ਹੈ ਉਹ ਮੇਰੇ ਇਤਿਹਾਰ ਚ ਲੈ ਆਦੀ ਜਾਵੇ ਉਹ 24 ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਸੋਲਵ ਕੀਤਾ ਜਾਵੇ